ਪਿਆਰੇ ਦੋਸਤੋ, ایہہ ਜੋ ਗੱਡੀਆਂ ਜਾ ਰਹੀਆਂ ਨੇ, ਇਹ ਆਮ ਲੋਕ ਨਹੀਂ ਹੈਗੇ। ਇਹ ਲੋਕ ਰਾਜਸਥਾਨ ਦੇ ਲੋਕ ਨੇ। ਇਹ ਕਬੀਲੇ ਉਹ ਨੇ ਜਿਹੜੇ ਰਾਜਿਆਂ ਮਹਾਰਾਜਿਆਂ ਨਾਲ ਸੰਬੰਧ ਰੱਖਦੇ ਨੇ। ਮਹਾਰਾਜਾ ਪ੍ਰਤਾਪ ਔਰ ਰਾਣੇ ਪ੍ਰਤਾਪ ਦੀ ਜੋ ਚੜ੍ਹਤ ਸੀਗੀ, ਉਹ ਮੁਗਲਾਂ ਤੋਂ ਜਰੀ ਨਹੀਂ ਗਈ। ਤੇ ਉਸ ਤੋਂ ਬਾਅਦ ਦੇ ਵਿੱਚ ਜਦੋਂ ਉਹਨੂੰ ਹਰਾ ਦਿੱਤਾ ਗਿਆ, ਤਾਂ ਉਸ ਦੇ ਕਬੀਲੇ ਵਾਲਿਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਉਦੋਂ ਤੱਕ ਟਿਕ ਕੇ ਨਹੀਂ ਰਵਾਂਗੇ ਜਦੋਂ ਤੱਕ ਅਸੀਂ ਰਾਜ ਭਾਗ ਪ੍ਰਾਪਤ ਨਹੀਂ ਕਰ ਲੈਂਦੇ। ਤੇ ਇਹ ਊਂਟਾਂ ਤੇ ਗੱਡੀਆਂ ਲੈ ਕੇ ਤੇ ਇੱਧਰ ਉੱਧਰ ਨੂੰ ਚੱਲ ਪਏ। ਕੁਛ ਪਹਾੜਾਂ ਨੂੰ ਚੱਲ ਪਏ, ਕੁਛ ਗੁਜਰਾਤ ਸਾਈਡ ਚਲੇ ਗਏ, ਕੁਛ ਯੂਪੀ ਸਾਈਡ ਚਲੇ ਗਏ ਤੇ ਇਹ ਘੁਮੱਕੜ ਕਬੀਲਾ ਬਣ ਗਿਆ ਹੌਲੀ ਹੌਲੀ। ਘੁਮੱਕੜ ਕਬੀਲਾ ਬਣਦਿਆਂ ਬਣਦਿਆਂ ਤੇ ਇਹਨਾਂ ਦੀ ਆਦਤ ਐਦਾਂ ਹੀ ਡਿਵੈਲਪ ਹੁੰਦੀ ਹੋਈ। ਅੰਗਰੇਜ਼ਾਂ ਦਾ ਰਾਜ ਆਇਆ, ਅੰਗਰੇਜ਼ਾਂ ਨੇ ਵੀ ਬੜੀ ਸਖਤੀ ਕੀਤੀ ਇਹਨਾਂ ਤੇ। ਅੰਗਰੇਜ਼ਾਂ ਦੇ ਜ਼ੁਲਮਾਂ ਦਾ ਵੀ ਸ਼ਿਕਾਰ ਹੋਣਾ ਪਿਆ ਇਹਨਾਂ ਨੂੰ, ਕ੍ਰਾਈਮ ਪੇਸ਼ਾ ਵੀ ਕਰਾਰ ਦਿੱਤਾ ਗਿਆ, ਇਹਨਾਂ ਤੇ ਬਹੁਤ ਸਾਰੀਆਂ ਪਾਬੰਦੀਆਂ ਵੀ ਲਗਾਈਆਂ ਗਈਆਂ। ਪਰ ਇਹ ਵੀ ਇੱਕ ਕਿਸਮ ਦੇ ਯੋਧਾ ਲੋਕ ਨਿਕਲੇ। ਆਪਣਾ ਨਾ ਇਹਨਾਂ ਨੇ ਆਪਣਾ ਪਹਿਰਾਵਾ ਛੱਡਿਆ, ਨਾ ਇਹਨਾਂ ਨੇ ਆਪਣੀ ਬੋਲੀ ਛੱਡੀ ਤੇ ਨਾ ਇਹਨਾਂ ਨੇ ਆਪਣਾ ਖਾਣ ਪੀਣ ਛੱਡਿਆ ਔਰ ਨਾ ਇਹਨਾਂ ਨੇ ਆਪਣੀ ਵਧੀਆ ਖੁਰਾਕ ਛੱਡੀ। ਇਹ ਟੌਪ ਦੀ ਖੁਰਾਕ ਖਾਂਦੇ ਨੇ। ਇਹ ਗਾਵਾਂ ਵੀ ਪਾਲਦੇ ਨੇ ਤੇ ਮੱਝਾਂ ਵੀ ਪਾਲਦੇ ਨੇ, ਬੱਕਰੀਆਂ, ਭੇਡਾਂ ਵੀ ਪਾਲਦੇ ਨੇ ਤੇ ਮੀਟ ਵੀ ਖਾਂਦੇ ਨੇ। ਤੇ ਗੱਲ ਕੀ, ਇਹ ਕਬੀਲਾ ਬੇਸ਼ੱਕ ਹਿੰਦੂ ਧਰਮ ਨਾਲ ਸੰਬੰਧਿਤ ਹੈ, ਪਰ ਇਹ ਜੰਗਜੂ ਕਬੀਲਾ ਇੱਕ ਤਰ੍ਹਾਂ ਦਾ। ਇਹ ਜੰਗਜੂ ਕਬੀਲਾ ਹੁਣ ਐਸ ਵੇਲੇ ਵੀ ਇਹ ਘੁਮੱਕੜ ਬਣਿਆ ਰਿਹਾ। ਤੇ ਜਦੋਂ ਅੰਗਰੇਜ਼ਾਂ ਨੂੰ ਇਹ ਸਮਝ ਨਹੀਂ ਲੱਗੀ ਵੀ ਇਹ ਘੁਮੱਕੜ ਕਬੀਲਾ ਟਿਕ ਕੇ ਕਿਉਂ ਨਹੀਂ ਬਹਿ ਸਕਦਾ, ਤੇ ਉਹਨਾਂ ਨੇ ਵੀ ਕੋਸ਼ਿਸ਼ ਕੀਤੀ ਕਿ ਇਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ। ਤੇ ਜਦੋਂ ਇਹਨਾਂ ਨੇ ਘਰ ਬਣਾ ਕੇ ਦੇਣ ਦੀ ਗੱਲ ਆਈ, ਤਾਂ ਉਸ ਵੇਲੇ ਤਾਂ ਇਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਘਰਾਂ ਦੇ ਵਿੱਚ ਰਹੀਏ, ਪਰ ਇਹਨਾਂ ਦਾ ਘਰਾਂ ਦੇ ਵਿੱਚ ਵੀ ਜੀਅ ਨਹੀਂ ਲੱਗਿਆ। ਘੁਮੱਕੜ ਕਬੀਲੇ ਹੋਣ ਕਰਕੇ ਇੱਕ ਅੰਗਰੇਜ਼ ਵਿਦਵਾਨ, ਜਿਸ ਨੇ ਪੀ ਐਚ ਡੀ ਕੀਤੀ ਸੀਗੀ, ਉਹਨੇ ਕਿਹਾ, ਲੰਡਨ ਤੋਂ ਆਇਆ ਉਹ, ਕਿਸੇ ਹਾਰਵਰਡ ਯੂਨੀਵਰਸਿਟੀ ਤੋਂ ਸ਼ਾਇਦ ਉਹ, ਤੇ ਉਹਨੇ ਕੋਸ਼ਿਸ਼ ਕੀਤੀ ਕਿ ਮੈਂ ਇਹਦੇ ਨਾਲ ਰਹਿ ਕੇ ਇਹਨਾਂ ਦੇ ਸਾਲ, ਦੋ ਸਾਲ, ਤਿੰਨ ਸਾਲ, ਕਿ ਮੈਂ ਰਿਸਰਚ ਕਰਾਂ ਵੀ ਇਹ ਕਿਵੇਂ ਰਹਿੰਦੇ ਨੇ। ਤੇ ਉਹਨਾਂ ਨੇ ਕਬੀਲੇ ਵਾਲਿਆਂ ਨੂੰ ਬੇਨਤੀ ਕੀਤੀ ਕਿ ਮੈਂ ਤੁਹਾਡੇ ਨਾਲ ਰਹਿਣਾ ਚਾਹੁੰਦਾ, ਤੇ ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਉਹ ਤਿੰਨ ਚਾਰ ਸਾਲ ਇਹਨਾਂ ਦੇ ਨਾਲ ਰਿਹਾ। ਉਹਨੂੰ ਇਹਨਾਂ ਦੇ ਨਾਲ ਰਹਿਣ ਦਾ ਇੰਨਾ ਆਨੰਦ ਆਇਆ, ਇੰਨਾ ਇੱਕਮਿੱਕ ਹੋ ਗਿਆ ਕਿ ਉਹ ਇਹਨਾਂ ਦਾ ਹੀ ਹੋ ਕੇ ਰਹਿ ਗਿਆ। ਮੁੜ ਕੇ ਉਹ ਵਾਪਸ ਇੰਗਲੈਂਡ ਗਿਆ ਹੀ ਨਹੀਂ ਗਾ।
تے اوہنے ਆਪਣੀ ਕਿਤਾਬ ਦੇ ਵਿੱਚ ਲਿਖਿਆ ਕਿ ਇਹ ਘੁਮੱਕੜ ਕਬੀਲਾ ਬੇਸ਼ੱਕ ਹੈ, ਪਰ ਇਹਨਾਂ ਦੇ ਰੀਤੀ ਰਿਵਾਜ ਬੜੇ ਪਿਆਰੇ ਨੇ, ਇਹਨਾਂ ਦੀ ਬੋਲੀ ਬੜੀ ਪਿਆਰੀ, ਇਹਨਾਂ ਦਾ ਖਾਣ ਪੀਣ ਬੜਾ ਪਿਆਰਾ। ਇਹ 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 ਜੋ ਘੁੰਮਦੇ ਨੇ, ਉਹਦਾ ਆਨੰਦ ਹੀ ਕੁਛ ਹੋਰ ਹੈ। ਅ, ਘੁੰਮਣਾ ਵੀ ਇੱਕ ਐਜੂਕੇਸ਼ਨ ਹੈਗੀ ਹੈ ਤੇ ਇਹ ਇਹ ਆਪਣੇ ਬੱਚਿਆਂ ਨੂੰ ਵੀ ਉਸ ਤਰ੍ਹਾਂ ਹੀ ਡਿਵੈਲਪ ਕਰਦੇ ਨੇ। ਹਾਂ, ਹੁਣ ਇਸ ਵੇਲੇ ਜ਼ਰੂਰ ਫਰਕ ਪੈ ਗਿਆ। ਉੱਚਾ ਪਿੰਡ ਸੰਘੋਲ ਕੁਝ ਬੈਠੇ ਨੇ ਤੇ ਮੈਂ ਜਦੋਂ ਉਹਨਾਂ ਨਾਲ ਗੱਲ ਕੀਤੀ ਕਿ ਹੁਣ ਤੁਸੀਂ ਅ, ਉੱਦਾਂ ਕਿਉਂ ਨਹੀਂ ਘੁੰਮਦੇ ਜਿੱਦਾਂ ਪਹਿਲਾਂ ਘੁੰਮਦੇ ਸੀਗੇ, ਤੇ ਉਹਨਾਂ ਨੇ ਉੱਥੇ ਕੁੱਲੀਆਂ ਬਣਾਈਆਂ, ਹੌਲੀ ਹੌਲੀ ਮਕਾਨ ਵੀ ਬਣਾ ਲਏ। ਤੇ ਉਹਨਾਂ ਨੇ ਕਿਹਾ ਹੁਣ ਸਾਡੇ ਬੱਚੇ ਚੰਡੀਗੜ੍ਹ ਵੀ ਜਾਂਦੇ ਨੇ, ਕੰਮ ਵੀ ਕਰਦੇ ਨੇ, ਤੇ ਸਾਡੇ ਬੱਚੇ ਸੰਘੋਲ ਵੀ, ਤੇ ਸਾਡੇ ਬੱਚੇ ਦੇ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਕੰਮ ਕਰਦੇ ਨੇ। ਤੇ ਹੁਣ ਉਹਨਾਂ ਨੇ ਮੋਟਰਸਾਈਕਲ ਵੀ ਲੈ ਲਏ, ਗੱਡੀਆਂ ਵੀ ਲੈ ਲਈਆਂ, ਤੇ ਉਹਨਾਂ ਦੀਆਂ ਜਿਹੜੀਆਂ ਸ਼ਾਦੀਆਂ ਹੋ ਰਹੀਆਂ ਨੇ, ਹੋਰ ਪਾਸੇ ਹੋ ਰਹੀਆਂ ਨੇ। ਤੇ ਉਹ ਤਾਂ ਹੁਣ ਇਹ ਕਹਿਣ 'ਚ ਵੀ ਸ਼ਰਮ ਮਹਿਸੂਸ ਕਰਦੇ ਨੇ ਕਿ ਅਸੀਂ ਅ, ਇਸ ਘੁਮੱਕੜ ਕਬੀਲੇ ਦੇ ਲੋਕ ਹਾਂ। ਤੇ ਕਹਿਣ ਦਾ ਭਾਵ ਹੈ ਹੁਣ ਥੋੜ੍ਹਾ ਥੋੜ੍ਹਾ ਫਰਕ ਪੈਣ ਲੱਗਿਆ, ਪਹਿਲਾਂ ਨਹੀਂ ਸੀਗਾ। ਤੇ ਮੈਂ ਮੋਹਨ ਸਿੰਘ ਮਾਨ, ਜੋ ਕਿ ਸਲੌਦੀ ਤੋਂ ਨੇ ਔਰ ਪ੍ਰਸਿੱਧ ਪੱਤਰਕਾਰ ਨੇ, ਉਹ ਟਾਈਮ ਟੀਵੀ ਦੇ ਰੂਹੇ ਰਵਾਂ ਨੇ, ਤੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਅ, ਜਿਨ੍ਹਾਂ ਨੇ ਮੈਨੂੰ ਇਹ ਪ੍ਰੇਰਣਾ ਦਿੱਤੀ ਕਿ ਤੂੰ ਇੱਕ ਡਿਟੇਲ ਨਾਲ ਦੱਸ ਵੀ ਅਸਲ ਦੇ ਵਿੱਚ ਗੱਲ ਕੀ ਹੈ। ਤੇ ਮੈਂ ਤੁਹਾਨੂੰ ਇੱਕ ਵਾਰੀ ਫਿਰ ਦੱਸ ਦਿਆਂ ਕਿ ਇਹ ਕਬੀਲੇ ਯੋਧੇ ਲੋਕ ਨੇ, ਇਹ ਕਬੀਲੇ ਰਾਜੇ ਮਹਾਰਾਜਿਆਂ ਦੇ ਵੰਸ਼ਜ ਨੇ, ਤੇ ਇਹ ਕਬੀਲਿਆਂ ਦਾ ਸਾਨੂੰ ਵੀ ਸਤਿਕਾਰ ਕਰਨਾ ਚਾਹੀਦਾ ਹੈ। ਤੇ ਹੁਣ ਇਹ ਭਾਵੇਂ ਵਪਾਰੀ ਲੋਕ ਨੇ ਤੇ ਭਾਵੇਂ ਇਹ ਅ, ਕੁਛ ਵੀ ਕਰਦੇ ਨੇ ਅ, ਕੰਮ, ਤੇ ਪਰ ਇਹਨਾਂ ਦੇ ਰਿਸਪੈਕਟ ਕਰਨੀ ਸਾਨੂੰ ਬਣਦੀ ਹੈ ਜਿੱਥੇ ਵੀ ਜਾਂਦੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ। Thank you. ਦੋਸਤੋ, ਇਹ ਰਾਜਸਥਾਨ ਦੇ ਅ, ਟੱਪਰੀਵਾਸ ਨੇ ਔਰ ਹੁਣ ਵੀ ਇਹ ਚਲਾ ਰਹੇ ਨੇ। ਹੁਣ ਇਹ ਲੇਡੀਜ਼ ਚਲਾ ਰਹੀਆਂ ਨੇ, ਅ, ਰੇਹੜੀਆਂ ਨੂੰ ਹੱਕ ਰਹੀਆਂ ਨੇ। ਇਹਨਾਂ ਕੋਲ ਬਲਦ ਨੇ ਔਰ ਇਹਨਾਂ ਕੋਲ ਕੁਛ ਬੱਕਰੀਆਂ ਵੀ ਨੇ। ਔਰ ਦੇਖੋ ਕਿੰਨਾ ਇਹਨਾਂ ਨੇ ਡਿਜ਼ਾਈਨ ਬਣਾਏ ਨੇ ਆਪਣੇ ਰੇਹੜੀਆਂ ਦੇ ਉੱਤੇ, ਛੋਟੀ ਛੋਟੀਆਂ ਰੇਹੜੀਆਂ ਦੇ ਉੱਤੇ ਡਿਜ਼ਾਈਨ ਬਣਾਏ ਨੇ। ਆਹ ਛੋਟਾ ਬੱਚਾ ਕੋਈ ਦਸ ਸਾਲ ਦਾ ਹੋਣਾ ਤੇ ਇਹ ਵੀ ਆਪਣਾ ਇਹ ਕਰ ਰਿਹਾ ਹੈ। ਹਮ, ਕਿੰਨੇ ਸ਼ਾਨਦਾਰ ਇਹਨਾਂ ਦਾ ਸਿਸਟਮ ਹੈ ਇਹ। ਔਰ ਅ, ਜਦੋਂ ਇਹਨਾਂ ਨਾਲ ਗੱਲ ਕੀਤੀ ਗਈ ਤਾਂ ਇਹਨਾਂ ਨੇ ਕਿਹਾ ਕਿ ਇਹ ਇੱਕ ਜਗ੍ਹਾ ਤੇ ਟਿਕ ਕੇ ਰਹਿਣਾ ਪਸੰਦ ਨਹੀਂ ਕਰਦੇ। ਅਗਰ ਇਹਨਾਂ ਨੂੰ ਘਰ ਵੀ ਅਲਾਟ ਕਰ ਦਿਆ ਦਿੱਤਾ ਜਾਏ ਨਾ, ਤਾਂ ਵੀ ਇਹ ਇੱਕ ਜਗ੍ਹਾ। ਹੁਣ ਦੇਖੋ, ਛੋਟੀ ਜਿਹੀ ਲੜਕੀ ਹੈ, ਦਸ ਸਾਲ ਦੀ ਹੋਣੀ ਹੈ, ਤੇ ਇਹ ਵੀ ਚਲਾ ਰਹੀ ਹੈ। ਨਿੱਕੇ ਨਿੱਕੇ ਬੱਕਰੀਆਂ ਬੈਕ ਸਾਈਡ ਤੇ ਜਾ ਰਹੀਆਂ, ਭੇਡਾਂ ਜਾ ਰਹੀਆਂ ਨੇ। ਤੇ ਆਹ ਤਿੰਨ ਲੜਕੇ ਨੇ ਛੋਟੇ, ਇਹ ਤਕਰੀਬਨ ਪੰਜ ਸੱਤ ਸਾਲ ਦੇ ਹੋਣਗੇ, ਇਹ ਵੀ ਇੱਕ ਅਲੱਗ ਆਪਣੀ ਗੱਡੀ ਲੈ ਕੇ ਜਾ ਰਹੇ ਨੇ। ਤੇ ਇਹ ਦੇਖੋ ਹੈ ਨਾ ਇੱਕ ਵੱਖਰੀ ਕਿਸਮ ਦਾ ਇਹਨਾਂ ਦਾ ਆਨੰਦ। ਮੈਨੂੰ ਤਾਂ ਲੱਗਦਾ ਹੈ ਕਿ ਇਹ ਸਾਰੀ ਇੰਡੀਆ ਘੁੰਮਦੇ ਹੋਣਗੇ। ਆਹ ਦੋ ਲੇਡੀਜ਼ ਨੇ ਔਰ ਇਹਨਾਂ ਦਾ ਆਪਣਾ ਆਪਣਾ ਪਰਿਵਾਰ ਨੇ। ਇਹਨਾਂ 'ਚ ਕੋਈ ਮਰਦ ਨਹੀਂ ਬੈਠਾ, ਛੋਟੇ ਬੱਚੇ ਹੀ ਨੇ, ਲੜਕੇ ਨੇ, ਨਿੱਕੇ ਨਿੱਕੇ ਬੱਚੇ ਨੇ ਔਰ ਇਹ ਚਲਾ ਰਹੇ ਨੇ ਆਪਣਾ ਆਪਣਾ। ਕਿਆ ਬਾਤ ਹੈ।